ਅੱਗੇ ਨੀ ਮੈਂ ਤੇਰੇ ਮਗਰੇ ਲੱਗ ਕੇ।
ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਦੇ ਤੁਹਾਡਾ ਸਵਾਗਤ ਕਰਦੇ ਹਾਂ। ਲੋ ਹਾਜ਼ਰ ਹਾਂ ਅਸੀਂ ਤੁਹਾਡੇ ਲਈ ਵਧੀਆ ਜਿਹੀ ਘੋੜੀ ਲੈ ਕੇ। ਅੱਗੇ ਵਿਆਹ ਆ ਰਹੇ ਨੇ, ਹੁਣ ਨਰਾਤੇ ਆਉਣਗੇ, ਨਰਾਤਿਆਂ 'ਚ ਵਿਆਹ ਸ਼ੁਰੂ ਹੋ ਗਏ ਅਤੇ ਕੁੜੀ ਦੇ ਵਿਆਹ ਨੂੰ ਆਪਾਂ ਸੁਹਾਗ ਕਹਿ ਦਿੰਦੇ ਹਾਂ, ਉਹ ਨੂੰ ਗੀਤ ਤਾਂ ਉਹੀ ਹੁੰਦੇ ਨੇ। ਮੁੰਡੇ ਦੇ ਵਿਆਹ ਨੂੰ ਘੋੜੀ ਕਹਿ ਦਿੰਦੇ ਹਾਂ, ਹੈ ਨਾ। ਪਹਿਲਾਂ ਪੰਜ ਘੋੜੀਆਂ ਗਾਓ ਜੀ, ਪਹਿਲਾਂ ਸੱਤ ਗਾਓ, ਫਿਰ ਕੋਈ ਗੀਤ ਸ਼ੁਰੂ ਕਰਿਓ, ਹੈ ਨਾ। ਅਤੇ ਪਹਿਲਾਂ ਘੋੜੀਆਂ ਹੀ ਗਾਉਂਦੇ ਨੇ, ਕੁੜੀ ਦੇ ਵਿਆਹ ਨੂੰ ਪਹਿਲਾਂ ਸੁਹਾਗ ਗਾਉਂਦੇ ਨੇ। ਅਤੇ ਲਓ ਫਿਰ ਇਹ ਪਿਆਰੀ ਜਿਹੀ ਘੋੜੀ ਸੁਣੋ ਤੁਸੀਂ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਜੇ ਮੂੰਹ 'ਚ ਛਾਲੇ ਹੋ ਜਾਂਦੇ ਨੇ, ਹੈ ਨਾ, ਅਤੇ ਉਹ ਤੁਰੰਤ ਠੀਕ ਹੋਣਗੇ। ਉਹ ਮੈਂ ਤੁਹਾਨੂੰ ਇਹ ਨੁਕਤਾ ਪਾਊਂਗੀ, ਲਿਖ ਲਿਓ, ਯਾਦ ਕਰ, ਯਾਦ ਤਾਂ ਰਹਿੰਦੇ ਨਹੀਂ ਮੇਰੇ, ਇੰਨੇ ਨੁਕਤੇ ਪਾਉਂਦੀ ਹਾਂ, ਫਿਰ ਮੈਨੂੰ ਪੁੱਛਦੀਆਂ ਨੇ, ਮੈਂ ਕਿਹਾ ਵੀ ਡਾਇਰੀ 'ਚ ਲਿਖੇ ਹੋਏ ਨੇ, ਮੈਂ ਇੰਨੇ ਕਿਵੇਂ ਯਾਦ ਰੱਖ ਲੂੰਗੀ, ਹੈ ਨਾ। ਅਤੇ ਨਾਲ ਤਾਂ ਮੈਂ ਤਾਂ ਹੁਣ ਮੇਰੀ ਉਮਰ ਐਡੀ ਆ, ਮੈਂ ਤਾਂ ਭੁੱਲ ਜਾਂਦੀ ਹਾਂ ਹਰ ਗੱਲ। ਅਤੇ ਲਓ ਤੁਸੀਂ ਸੁਣੋ ਪਹਿਲਾਂ ਇਹ ਘੋੜੀ, ਫਿਰ ਉਹ ਨੁਕਤਾ, ਕਾਪੀ ਪੈਨਸਲ ਲੈ ਕੇ ਬਹਿ ਜਾਓ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਹੈ ਨਾ। ਅਤੇ ਗਾਇਆ ਕਰੋ ਜਿਹੜੇ ਅਸੀਂ ਗੀਤ ਗਾਉਂਦੇ ਹਾਂ ਵਿਆਹਾਂ 'ਚ ਜ਼ਰੂਰ, ਜਿਵੇਂ ਵੀ ਤੁਹਾਥੋਂ ਗਾਏ ਜਾਣ। ਵਿੱਚ ਤਾਂ ਕੁੜੀਆਂ ਬਹੁਤ ਸੋਹਣੇ ਗਾਉਂਦੀਆਂ ਨੇ, ਅਤੇ ਆਪੇ ਜਦੋਂ ਗਾਉਂਗੇ ਆਉਣ ਲੱਗ ਜਾਣਗੇ, ਦੂਜੇ ਵੀ ਤਾਂ ਤੁਸੀਂ ਗਾਈ ਜਾਂਦੇ ਹੋ, ਹੈ ਨਾ। ਅਤੇ ਲੈ ਸੁਣੋ ਫਿਰ। ਪੁੱਛਦੀ ਪਛਾਉਂਦੀ ਮਾਲਣ ਨਗਰੀ 'ਚ ਆਈ, ਪੁੱਛਦੀ ਪਛਾਉਂਦੀ ਮਾਲਣ ਨਗਰੀ 'ਚ ਆਈ, ਵਿਆਹ ਵਾਲਾ ਘਰ ਕਿਹੜਾ ਈ ਓਏ। ਉੱਚੀਆਂ ਕੰਧਾਂ 'ਤੇ ਸਬਜ਼ ਬਨੇਰੇ, ਉੱਚੀਆਂ ਕੰਧਾਂ 'ਤੇ ਸਬਜ਼ ਬਨੇਰੇ, ਵਿਆਹ ਵਾਲਾ ਘਰ ਏ ਹੋਈ ਓਏ। ਉੱਚਾ ਸ਼ਮਲਾ ਤੇ ਰੇਸ਼ਮੀ ਕੱਪੜੇ, ਉੱਚਾ ਸ਼ਮਲਾ ਤੇ ਰੇਸ਼ਮੀ ਕੱਪੜੇ, ਏ ਲਾੜੇ ਦਾ ਦਾਦਾ ਈ ਓਏ। ਆ ਮੇਰੀ ਮਾਲਣ ਬੈਠ ਦਲੀਜੇ, ਆ ਮੇਰੀ ਮਾਲਣ ਬੈਠ ਦਲੀਜੇ, ਕਰ ਸੇਰੇ ਦਾ ਮੁੱਲ ਈ ਓਏ।
ਇੱਕ ਲੱਖ ਸੇਰਾ ਤੇ ਦੋ ਲੱਖ ਲੜੀਆਂ, ਇੱਕ ਲੱਖ ਸੇਰਾ ਤੇ ਦੋ ਲੱਖ ਲੜੀਆਂ, ਤਿੰਨ ਲੱਖ ਸੇਰੇ ਦਾ ਮੁੱਲ ਈ ਓਏ। ਦਾਦੇ ਦੀ ਲਾੜੇ ਦੀ ਦਾਦੀ ਨਿਉ ਨਿਉ ਦੇਖੇ, ਲਾੜੇ ਦੀ ਦਾਦੀ ਨਿਉ ਨਿਉ ਦੇਖੇ, ਸੇਰੇ ਦਾ ਅਜਬ ਨਜ਼ਾਰਾ ਈ ਓਏ। ਏ ਸੇਰਾ ਮੇਰੇ ਸ਼ਿਵ ਪ੍ਰੀਤ ਦਾ, ਏ ਸੇਰਾ ਮੇਰੇ ਸ਼ਿਵ ਪ੍ਰੀਤ ਦਾ, ਸ਼ਿਵ ਦਰਸ਼ਨ ਲਈ ਹੋਰ ਲਿਆਉਣਾ ਈ ਓਏ। ਪੁੱਛਦੀ ਪਛਾਉਂਦੀ ਲਲਾਰਨ ਨਗਰੀ ਚ ਆਈ, ਪੁੱਛਦੀ ਪਛਾਉਂਦੀ ਲਲਾਰਨ ਨਗਰੀ ਚ ਆਈ, ਸ਼ਾਦੀ ਵਾਲਾ ਘਰ ਕਿਹੜਾ ਈ ਓਏ। ਉੱਚੀਆਂ ਕੰਧਾਂ ਤੇ ਸਬਜ਼ ਬਨੇਰੇ, ਉੱਚੀਆਂ ਕੰਧਾਂ ਤੇ ਸਬਜ਼ ਬਨੇਰੇ, ਸ਼ਾਦੀ ਵਾਲਾ ਘਰ ਓਏ। ਉੱਚਾ ਸ਼ਮਲਾ ਤੇ ਰੇਸ਼ਮੀ ਕੱਪੜੇ, ਉੱਚਾ ਸ਼ਮਲਾ ਤੇ ਰੇਸ਼ਮੀ ਕੱਪੜੇ, ਏ ਲਾੜੇ ਦਾ ਬਾਬਲ ਓਏ। ਆ ਮੇਰੀ ਮਾਲਣ ਬੈਠ ਦਲੀਜੇ, ਆ ਮੇਰੀ ਮਾਲਣ ਬੈਠ ਦਲੀਜੇ, ਕਰ ਚੀਰੇ ਦਾ ਮੁੱਲ ਈ ਵੇ। ਇੱਕ ਲੱਖ ਚੀਰਾ ਤੇ ਦੋ ਲੱਖ ਕਲਗੀ, ਇੱਕ ਲੱਖ ਚੀਰਾ ਤੇ ਦੋ ਲੱਖ ਕਲਗੀ, ਤਿੰਨ ਲੱਖ ਰੰਗਾਈ ਦਾ ਮੁੱਲ ਈ ਵੇ। ਲਾੜੇ ਦੀ ਮਾਤਾ ਨਿਉ ਨਿਉ ਵੇਖੇ, ਲਾੜੇ ਦੀ ਮਾਤਾ ਨਿਉ ਨਿਉ ਕੇ ਵੇਖੇ, ਚੀਰੇ ਦਾ ਅਜਬ ਨਜ਼ਾਰਾ ਈ ਓਏ। ਇਹ ਚੀਰਾ ਮੇਰੇ ਦੀਪ ਬੇਟੇ ਦਾ, ਇਹ ਚੀਰਾ ਮੇਰੇ ਦੀਪ ਬੇਟੇ ਦਾ, ਡਿੰਪਲ ਲਈ ਹੋਰ ਲਿਆਉਣਾ ਈ ਓਏ। ਪੁੱਛਦੀ ਪਛਾਂਦੀ ਮਰਾਸਣ ਨਗਰੀ ਚ ਆਈ, ਪੁੱਛਦੀ ਪਛਾਂਦੀ ਮਰਾਸਣ ਨਗਰੀ ਚ ਆਈ, ਵਿਆਹ ਵਾਲਾ ਘਰ ਕਿਹੜਾ ਈ ਓਏ। ਉੱਚੀਆਂ ਕੰਧਾਂ ਤੇ ਸਬਜ਼ ਬਨੇਰੇ, ਉੱਚੀਆਂ ਕੰਧਾਂ ਤੇ ਸਬਜ਼ ਬਨੇਰੇ, ਵਿਆਹ ਵਾਲਾ ਘਰ ਹੋਈ ਓਏ। ਉੱਚਾ ਸ਼ਮਲਾ ਤੇ ਰੇਸ਼ਮੀ ਕੱਪੜੇ, ਇਹ ਲਾੜੇ ਦਾ ਵੀਰਾ ਈ ਓਏ।
ਆਨੀ ਮਰਾਸਣ ਬੈਠੇ ਦਲੀਜੇ, ਕਰ ਘੋੜੀ ਦਾ ਮੁੱਲ ਓਏ। ਇੱਕ ਲੱਖ ਕਾਠੀ ਤੇ ਦੋ ਲੱਖ ਪੈਂਖੜ, ਤਿੰਨ ਲੱਖ ਘੋੜੀ ਦਾ ਮੁੱਲ ਓਏ। ਲਾੜੇ ਦੀ ਭਾਬੋ ਨਿਉ ਨਿਉ ਕੇ ਦੇਖੇ, ਘੋੜੀ ਦੇ ਅਜਬ ਨਜ਼ਾਰੇ ਓਏ। ਇਹ ਘੋੜੀ ਮੇਰੇ ਵੱਡੇ ਦੇਵਰ ਦੀ, ਇਹ ਘੋੜੀ ਮੇਰੇ ਵੱਡੇ ਦੇਵਰ ਦੀ, ਛੋਟੇ ਲਈ ਹੋਰ ਲਿਆਉਣੀ ਵੇ। ਲਓ ਜੀ, ਸਾਡੀ ਘੋੜੀ ਨੁਮਾ ਗੀਤ ਹੋਇਆ ਪੂਰਾ। ਉਮੀਦ ਆ ਸਾਰਿਆਂ ਨੂੰ ਇਹ ਘੋੜੀ ਪਸੰਦ ਆਊਗੀ ਹੋਊਗੀ ਹੈ ਨਾ। ਅਤੇ ਇਸ ਘੋੜੀ ਨੂੰ ਗਾਇਆ ਕਰੋ ਅਤੇ ਆਨੰਦ ਮਾਣਿਆ ਕਰੋ। ਅਤੇ ਹੁਣ ਆ ਜਾਓ ਆਪਣੀ ਤੰਦਰੁਸਤੀ ਵੱਲ। ਅਤੇ ਜਿਵੇਂ ਮੂੰਹ 'ਚ ਛਾਲੇ ਹੋ ਜਾਂਦੇ ਨੇ, ਫਿਰ ਰੋਟੀ ਖਾਣੀ ਔਖੀ ਹੋ ਜਾਂਦੀ ਹੈ। ਜੇ ਤਾਂ ਤਵੇ ਦੀ ਰਾਖ ਮਿਲ ਜੇ, ਉਹ ਤਵਾ ਜਿਹੜਾ ਰੋਟੀ ਆਪਾਂ ਚੁੱਲ੍ਹੇ 'ਤੇ ਪਾਉਂਦੇ ਰੋਟੀ, ਤਵੇ ਦੇ ਕਾਲਸ ਉਹ ਲੱਗਦੀ ਤਾਂ ਐਂ ਆ, ਫਿਰ ਕਰਾਂ ਤਾਂ ਜਾਨ ਕੱਢ ਦਿੰਦੀ ਹੈ ਉਹ। ਉਹ ਜੇ ਤੁਸੀਂ ਲਾ ਕੇ ਰਾਖ ਇੱਕ ਮਿੰਟ ਬਾਅਦ, ਇੱਕ ਸਕਿੰਟ ਹੀ ਮੂੰਹ ਬੰਦ ਕਰਕੇ ਐਂ ਕਰਕੇ ਫਿਰ ਉਹ ਲਾਲਾਂ ਜਿਹੀਆਂ ਨਿਕਲਣ ਲੱਗ ਜਾਣਗੀਆਂ, ਉਹਦੀ ਕੁਰਲੀ ਕਰ ਲਓ ਕੋਸੇ ਪਾਣੀ ਨਾਲ, ਉਹਦੀ ਛਾਲੇ ਖਤਮ, ਜੇ ਤੁਸੀਂ ਉਹ ਕਰ ਸਕਦੇ ਹੋ। ਹੁਣ ਕਿਉਂਕਿ ਤਵਾ ਆਪਾਂ ਚੁੱਲ੍ਹੇ 'ਤੇ ਰੋਟੀ ਪਕਾਉਂਦੇ ਨੇ, ਉਹਨੂੰ ਤਵੇ ਨੂੰ ਉਹੀ ਕਾਲਸ ਨਹੀਂ ਲੱਗਦੀ ਹੈ ਨਾ। ਅਤੇ ਜਾਂ ਫਿਰ ਤੁਸੀਂ ਇਹ ਪਾਉਣਾ ਨੁਕਤਾ, ਇਹ ਲਿਖ ਲਓ, ਜੇ ਮੂੰਹ ਛਾਲੇ ਹੋਣ ਤਾਂ ਤੁਸੀਂ ਸਿੱਧੇ ਲੇਟ ਜਾਓ ਪਹਿਲਾਂ, ਪੈ ਗਏ, ਫਿਰ ਇੱਕ ਪਤਾਸਾ ਧੁੰਨੀ ਉੱਤੇ ਰੱਖ ਲਓ। ਰੱਖ ਲਿਆ ਕੀ ਭਲਾ? ਇੱਕ ਪਤਾਸਾ, ਇੱਕ ਪਤਾਸਾ ਧੁੰਨੀ 'ਤੇ ਰੱਖੋ, ਪੰਜ ਸੱਤ ਬੂੰਦਾਂ ਫਿਰ ਉਹ 'ਤੇ ਪਾਣੀ ਦੀਆਂ ਪਾ ਲਓ ਅਤੇ ਉਹ ਉੱਤੇ ਉਵੇਂ ਜਿੱਕਰ ਪਾਉਂਦੇ ਰਹੋ। ਅਤੇ ਥੋੜ੍ਹੀ ਦੇਰ ਬਾਅਦ ਫਿਰ ਪੰਜ ਸੱਤ ਬੂੰਦਾਂ ਪਾ ਕੇ, ਪੰਜ ਸੱਤ ਬੂੰਦਾਂ ਪਾ ਕੇ ਮਾੜਾ ਟਿਕ ਗਏ, ਫਿਰ ਫਿਰ ਦੋ ਇੱਕ ਦੋ ਮਿੰਟ ਬਾਅਦ ਪੰਜ ਸੱਤ ਬੂੰਦਾਂ ਫੇਰ ਪਾ ਲਓ ਪਤਾਸੇ ਉੱਪਰ, ਤਾਂ ਪੇਟ ਬਿਲਕੁਲ ਠੰਡਾ ਹੋ ਜਾਊਗਾ। ਉਸੇ ਵਕਤ ਮੂੰਹ ਉਹਦੀ ਤੁਹਾਡੇ ਪਿਆਂ ਪਿਆਂ ਹੀ ਮੂੰਹ ਦੇ ਛਾਲੇ ਠੀਕ ਹੋ ਜਾਣਗੇ। ਉੱਠ ਕੇ ਰੋਟੀ ਪਾਣੀ ਖਾ ਲਓ, ਮੌਜ ਕਰੋ। ਲਿਖ ਲਿਓ, ਮੂੰਹ ਦੇ ਛਾਲੇ ਐਂ ਠੀਕ ਹੋ ਜਾਂਦਾ, ਨਹੀਂ ਤਾਂ ਸੌ ਦਵਾਈਆਂ ਖਾਂਦੇ ਆਪਾਂ ਨਾ, ਕਿੰਨਾ ਔਖਾ ਹੋ ਜਾਂਦਾ। ਇਹ ਗਰਮੀ ਨਾਲ ਹੋਣ ਲੱਗ ਜਾਂਦੇ ਨੇ। ਮੇਰੇ ਪਹਿਲਾਂ ਬਹੁਤ ਹੁੰਦੇ ਸੀ, ਮੈਂ ਤਾਂ ਤਵੇ ਦੀ ਕਾਲਸ ਨਾਲ, ਬੱਚਿਆਂ ਨੇ ਦੱਸਿਆ ਸੀ ਨਾਲੇ ਮੈਨੂੰ ਨੁਕਤਾ ਇਹ।
ਤਵੇ ਦੀ ਕਾਲਸ ਨਾਲ ਵੀ ਹੁੰਦੇ ਨੇ, ਅਮਰੂਦਾਂ ਦੇ ਪੱਤੇ ਨਾਲ ਜ਼ਿਆਦਾ ਹੋ ਜਾਂਦੇ ਹਾਂ।
ਹਾਂ, ਉਹਦੀ ਉਹ ਜ਼ਿਆਦਾ ਲੰਬਾ ਹੋ ਜੂ, ਹੁਣ ਵੀਡੀਓ ਦੋ ਪਾਤੀਆਂ ਨਾ। ਅੱਛਾ, ਤੁਸੀਂ ਇਹ ਅਮਰੂਦਾਂ ਦੇ ਪੱਤੇ ਚੱਬ ਲਓ, ਉਹਨਾਂ ਨਾਲ ਵੀ ਹੋ ਜਾਂਦੇ ਨੇ, ਰਾਖ ਨਾਲ ਵੀ ਹੋ ਜਾਂਦੇ ਨੇ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਨਵੇਂ ਗੀਤ ਦੇ ਨਵੇਂ ਨੁਕਤੇ ਨਾਲ।